ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀਓ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੁਲੇ। ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ। ਤਹ ਮਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਾਖੋ ਸ਼ਰਨਾਈ। ਇਕ ਅਰਦਾਸ ਪਾਠ ਕੀਰਤ ਕੀ। ਗੁਰ ਰਾਮਦਾਸ ਰਖੋ ਸ਼ਰਨਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮੋ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀਓ, ਸਤਿਗੁਰਾਂ ਦੀ ਅਪਾਰ ਬਖਸ਼ਿਸ਼ ਦੁਆਰਾ ਅੰਮ੍ਰਿਤ ਵੇਲੇ ਆਪ ਜੀਆਂ ਨੇ, ਸਰਬੱਤ ਸੰਗਤਾਂ ਨੇ ਅੰਮ੍ਰਿਤਮਈ ਬਾਣੀ, ਤੁਰ ਕੀ ਬਾਣੀ ਦੇ ਨਿਤਨੇਮ ਸਰਵਣ ਕੀਤੇ ਹਨ। ਆਓ ਕੁਝ ਸਮਾਂ ਸਤਿਗੁਰਾਂ ਦੀ ਇਲਾਹੀ ਬਾਣੀ ਦੀ, ਪਾਵਨ ਪਵਿੱਤਰ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਦੇ ਨਾਲ ਜੁੜੀਏ। ਆਓ ਸਰਬੱਤ ਸੰਗਤਾਂ ਸਤਿਗੁਰਾਂ ਦੇ ਪਾਵਨ ਪਵਿੱਤਰ ਗੁਰੂ ਦਰਬਾਰ ਵਿਖੇ ਆਪਣੀਆਂ ਹਾਜ਼ਰੀਆਂ ਲਵਾਓ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ, ਬਾਦਸ਼ਾਹਾਂ ਦੇ ਬਾਦਸ਼ਾਹ, ਸਰਬ ਸ਼ਕਤੀਮਾਨ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਆਪਣੀਆਂ ਹਾਜ਼ਰੀਆਂ ਲਵਾ ਕੇ ਕੁਝ ਸਮਾਂ ਗੁਰੂ ਸਾਹਿਬਾਂ ਦੇ ਉਪਦੇਸ਼ ਸਰਵਣ ਕਰਕੇ ਆਪਣਾ ਮਨੁੱਖਾ ਜੀਵਨ ਸਫਲ ਬਣਾਉਣ ਦੇ ਯਤਨ ਕਰੀਏ। ਆਓ ਸਾਧ ਸੰਗਤ ਜੀ, ਮਨ ਬਿਰਤੀਆਂ ਇਕਾਗਰ ਕਰਕੇ ਜੁੜੀਏ ਵਿਚਾਰ ਦੇ ਨਾਲ। ਆਪ ਜੀ ਸਰਬੱਤ ਸੰਗਤਾਂ ਵਿਚਾਰ ਸਰਵਣ ਕਰ ਰਹੇ ਹੋ ਅਰਦਾਸ ਬੇਨਤੀ ਦੀ।
ਅਰਦਾਸ ਬੇਨਤੀ ਦੇ ਸ਼ਬਦ ਆਪਾਂ ਪੜ੍ਹ ਰਹੇ ਹਾਂ, ਚਰਖੜੀਆਂ ਤੇ ਚੜ੍ਹੇ। ਇਹਨਾਂ ਸ਼ਬਦਾਂ ਦੀ ਵਿਚਾਰ ਆਪਾਂ ਸਰਵਣ ਕਰ ਰਹੇ ਹਾਂ। ਪਿਛਲੀ ਵਿਚਾਰ ਦੇ ਵਿੱਚ ਜੋ ਆਪ ਜੀ ਨੇ ਸਰਵਣ ਕੀਤਾ ਹੈ ਕਿ ਜ਼ਕਰੀਆ ਖਾਨ ਜੋ ਆਪਣੇ ਇੱਕ ਅਹਿਲਕਾਰ ਨੂੰ ਨਾਲ ਭੇਜ ਕੇ ਭਾਈ ਸਾਹਿਬ ਭਾਈ ਸ਼ਬੇਗ ਸਿੰਘ ਜੀ ਦੇ ਉਹਨਾਂ ਨੂੰ ਨਵਾਬੀ ਦੇਣ ਵਾਸਤੇ ਭਾਈ ਸ਼ਬੇਗ ਸਿੰਘ ਜੀ ਨੂੰ ਬੇਨਤੀ ਕੀਤੀ। ਆਪ ਜੀ ਸਰਵਣ ਕਰ ਰਹੇ ਸੀ ਕਿ ਭਾਈ ਸ਼ਬੇਗ ਸਿੰਘ ਜੀ ਪੰਥ ਦੇ ਕੋਲੇ ਪਹੁੰਚੇ ਹੈ, ਸਿੰਘਾਂ ਦੇ ਕੋਲੇ ਪਹੁੰਚੇ ਹੈ ਕਿ ਜ਼ਕਰੀਏ ਖਾਨ ਨੇ ਨਵਾਬੀ ਭੇਜੀ ਹੈ। ਸਿੰਘਾਂ ਦੇ ਵਿੱਚ ਵਿਚਾਰ ਹੋਈ ਤਾਂ ਆਪ ਜੀ ਨੇ ਸਰਵਣ ਕੀਤਾ। ਸਾਧ ਸੰਗਤ ਜੀ, ਗੁਰੂ ਘਰ ਦੇ ਸੇਵਾਦਾਰ ਕਪੂਰ ਸਿੰਘ ਨੂੰ ਨਵਾਬੀ ਦਿੱਤੀ ਗਈ, ਪਰ ਉਸਨੇ ਕੁਝ ਸ਼ਰਤਾਂ ਰੱਖੀਆਂ ਕਿ ਮੈਥੋਂ ਗੁਰੂ ਘਰ ਦੀ ਸੇਵਾ, ਝਾੜੂ ਦੀ ਸੇਵਾ, ਗੁਰੂ ਕੇ ਲੰਗਰਾਂ ਦੀ ਸੇਵਾ, ਭਾਂਡੇ ਮਾਂਜਣ ਦੀ ਸੇਵਾ, ਘੋੜਿਆਂ ਦੀ ਸੇਵਾ ਨਾ ਖੋਹੀ ਜਾਵੇ। ਮੈਂ ਤੁਹਾਡੇ ਚਰਨਾਂ ਦਾ ਸੇਵਕ ਹਾਂ। ਜਿਸ ਦਿਨ ਉਸਨੇ ਤਿੜਕ ਫਿੜਕ ਕੀਤੀ ਤੇ ਮੈਂ ਇਸ ਨਵਾਬੀ ਨੂੰ ਉਸਦੇ ਮੱਥੇ ਮਾਰਾਂਗਾ। ਇੱਥੇ ਆਪਾਂ ਵਿਚਾਰ ਦੀ ਸਮਾਪਤੀ ਕੀਤੀ ਸੀ।
ਆਓ ਸਾਧ ਸੰਗਤ ਜੀ, ਸਿੰਘਾਂ ਦੇ ਵਿੱਚ ਵਿਚਾਰ ਹੋਈ। ਕਪੂਰ ਸਿੰਘ ਜੀ ਨੂੰ ਨਵਾਬੀ ਦੀ ਪੱਗ ਬੰਨ੍ਹਣ ਲੱਗੇ ਤਾਂ ਉਸ ਗੁਰਮੁਖ ਨੇ ਇੱਕ ਗੱਲ ਕਹੀ ਹੈ, ਕਹਿੰਦੇ ਨੇ ਪੱਗ ਬੰਨ੍ਹਣ ਤੋਂ ਪਹਿਲਾਂ ਪੰਜਾਂ ਸਿੰਘਾਂ ਦੇ ਚਰਨਾਂ ਨਾਲ ਇਹ ਛੁਹਾ ਦਿਓ। ਚਰਨਾਂ ਨੂੰ ਲਾ ਕੇ ਸਰਦਾਰ ਕਪੂਰ ਸਿੰਘ ਦੇ ਸੀਸ ਤੇ ਨਵਾਬੀ ਦੀ ਦਸਤਾਰ ਸਜਾਈ ਗਈ। ਉਥੋਂ ਸਾਧ ਸੰਗਤ ਜੀ ਫਿਰ ਦੋ ਜਿਹੜੇ ਦਲ ਬਣੇ, ਦੋ ਦਲ ਬਣੇ ਉੱਥੋਂ, ਇੱਕ ਬਣਿਆ ਬੁੱਢਾ ਦਲ ਤੇ ਇੱਕ ਬਣਿਆ ਤਰਨਾ ਦਲ। ਇਹ ਦਲ ਦੋ ਉਸ ਸਮੇਂ ਬਣੇ। ਤਰਨੇ ਦਲ ਦੇ ਵਿੱਚ ਚਾਲੀ ਸਾਲ ਤੋਂ ਥੱਲੇ ਉਮਰ ਦੇ ਸਨ। ਜਿਹੜਾ ਤਰਨਾ ਦਲ ਬਣਿਆ ਉਸ ਤੋਂ ਚਾਲੀ ਸਾਲ ਦੇ ਥੱਲੇ ਦੀ ਉਮਰ ਦੇ ਸਿੰਘ ਸਨ। ਤਰਨਾ ਦਲ ਦਾ ਕੰਮ ਕੀ ਸੀ ਕਿ ਦੁਸ਼ਮਣ ਨਾਲ ਟੱਕਰ ਲੈਣੀ, ਤੇ ਬੁੱਢਾ ਦਲ ਦਾ ਕੰਮ ਸੀ ਅੰਮ੍ਰਿਤ ਸੰਚਾਰ ਕਰਕੇ ਗੁਰਦੁਆਰਿਆਂ ਸਾਹਿਬਾਨਾਂ ਦੀ ਸੇਵਾ ਕਰਾਉਣੀ। ਇਹ ਦਲ ਉਸ ਸਮੇਂ ਦੋ ਦਲ ਸਜੇ। ਸਰਦਾਰ ਸ਼ਬੇਗ ਸਿੰਘ ਵਾਪਸ ਸਾਧ ਸੰਗਤ ਜੀ ਫੇਰ ਲਾਹੌਰ ਗਿਆ। ਜਦੋਂ ਸਾਰੀ ਗੱਲਬਾਤ ਸੁਣਾਈ ਜ਼ਕਰੀਏ ਖਾਨ ਨੂੰ ਜਾ ਕੇ, ਜ਼ਕਰੀਆ ਖਾਨ ਬੜਾ ਖੁਸ਼ ਹੋਇਆ ਕਿ ਉਹਨਾਂ ਨੇ ਨਵਾਬੀ ਲੈ ਲਈ ਹੈ। ਉਸਨੇ ਸ਼ਬੇਗ ਸਿੰਘ ਨੂੰ ਬੜਾ ਆਦਰ ਸਤਿਕਾਰ ਵੀ ਦਿੱਤਾ। ਕੁਝ ਸਮਾਂ ਸਿੱਖਾਂ ਦੀ ਹਕੂਮਤ ਨਾਲ ਬਣੀ ਰਹੀ, ਆਪਣੇ ਗੁਰੂ ਘਰਾਂ ਦੀ ਸੇਵਾ ਸੰਭਾਲ ਕੀਤੀ ਗਈ। ਸੰਗਤਾਂ ਨੇ ਇਸ਼ਨਾਨ ਕੀਤੇ, ਜੰਗੀਰ ਸਾਂਭੀ। ਸਾਧ ਸੰਗਤ ਜੀ ਫਿਰ ਜ਼ਕਰੀਏ ਦੀ ਮੌਤ ਹੋ ਗਈ। ਇਸ ਦਾ ਪੁੱਤਰ ਆਇਆ ਯਹੀਆ ਖਾਨ, ਆ ਕੇ ਪੰਜਾਬ ਦਾ ਗਵਰਨਰ ਬਣਿਆ।
ਸਰਦਾਰ ਸ਼ਬੇਗ ਸਿੰਘ ਦਾ ਪੁੱਤਰ ਸੀ ਸ਼ਹਿਬਾਜ਼ ਸਿੰਘ। ਜਦੋਂ ਕਿਤੇ ਸ਼ਹਿਬਾਜ਼ ਸਿੰਘ ਲੰਘਦਾ ਸੀ ਨਾ, ਤਾਂ ਦੇਖਣ ਵਾਲੇ ਉਸ ਨੂੰ ਦੇਖਦੇ ਹੀ ਰਹਿ ਜਾਂਦੇ ਸਨ। ਐਡਾ ਸੋਹਣਾ ਤੇ ਲਿਆਕਤ ਇੰਨੀ ਉਸ ਨੌਜਵਾਨ ਦੇ ਵਿੱਚ। ਬਘੇਲ ਸਿੰਘ ਕੋਲੋਂ ਕੋਤਵਾਲੀ ਖੋਹ ਲਈ ਗਈ। ਇਹਨਾਂ ਪਰਤ ਕੇ ਆਪਣੀ ਠੇਕੇਦਾਰੀ ਸ਼ੁਰੂ ਕਰ ਦਿੱਤੀ। ਉਸ ਸਮੇਂ ਸ਼ਹਿਬਾਜ਼ ਸਿੰਘ ਇੱਕ ਕਾਜੀ ਕੋਲੋਂ ਤਲੀਮ ਲੈਣ ਜਾਂਦੇ ਸਨ ਤੇ ਕਾਜੀ ਨੇ ਸਵਾਲ ਕੀਤੇ ਸ਼ਹਿਬਾਜ਼ ਸਿੰਘ ਨੂੰ। ਆਪਸ ਵਿੱਚ ਵਾਰਤਾਲਾਪ ਹੋਈ ਉਹਨਾਂ ਦੀ। ਉਸਨੇ ਗੱਲਾਂ ਕਹੀਆਂ ਕਿ ਇਸਲਾਮ ਇਸ ਪੱਖੋਂ ਚੰਗਾ ਹੈ, ਇਸ ਪੱਖੋਂ ਚੰਗਾ ਹੈ। ਅਠਾਰਾਂ ਸਾਲ ਦੀ ਉਮਰ ਵਿੱਚ ਭਾਈ ਸ਼ਹਿਬਾਜ਼ ਸਿੰਘ ਇੰਨੇ ਵਿਦਵਾਨ ਸਨ ਕਿ ਉਸ ਦੀ ਹਰ ਗੱਲ ਨੂੰ ਉਹਨਾਂ ਤਰਕ ਦੇ ਨਾਲ ਖੰਡਨ ਕਰ ਦਿੱਤਾ। ਕਿਹਾ ਕਿ ਮੈਂ ਸਿੱਖ ਹਾਂ ਤੇ ਸਿੱਖ ਰਹਾਂਗਾ। ਕਾਜੀ ਨੇ ਇੱਕ ਗੱਲ ਜ਼ਈਆ ਖਾਨ ਕੋਲ ਜਾ ਕੇ ਕਹੀ। ਕਾਜੀ ਕਹਿਣ ਲੱਗਿਆ ਹੈ, ਕਹਿੰਦਾ ਕਿ ਜਿਸ ਸ਼ਬੇਗ ਸਿੰਘ ਨੂੰ ਤੁਸੀਂ ਇੰਨਾ ਮਾਣ ਦਿੰਦੇ ਹੋ, ਉਸ ਦੇ ਪੁੱਤਰ ਨੇ ਘੋਰ ਪਾਪ ਕੀਤਾ ਹੈ। ਕਹਿਣ ਲੱਗਿਆ ਕਿ ਇਸ ਨੌਜਵਾਨ ਨੇ ਹਜ਼ਰਤ ਮੁਹੰਮਦ ਸਾਹਿਬ ਦੇ ਸੰਬੰਧੀ ਤੇ ਬੀਬੀ ਫਾਤਮਾ ਦੇ ਸੰਬੰਧੀ ਬੜੇ ਭੈੜੇ ਸ਼ਬਦ ਕਹੇ, ਐਸੀ ਚੁਗਲੀ ਕੀਤੀ ਹੈ। ਕਹਿੰਦਾ ਇਸ ਲਈ ਜਲਦੀ ਤੋਂ ਜਲਦੀ ਇਸ ਨੂੰ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਤੁਸੀਂ ਇਹਨਾਂ ਦਾ ਸਤਿਕਾਰ ਕਰਦੇ ਹੋ। ਉੱਥੇ ਫਿਰ ਇਹਨਾਂ ਦੀ ਆਪਸੀ ਗੱਲਬਾਤ ਹੋਈ ਤੇ ਸਾਧ ਸੰਗਤ ਜੀ, ਜਈਆ ਖਾਨ ਨੇ ਕਿਹਾ ਕਿ ਇਸਲਾਮ ਨੂੰ ਤੂੰ ਕਬੂਲ ਕਰ ਲੈ, ਤੈਨੂੰ ਬਖਸ਼ ਦਿੱਤਾ ਜਾਵੇਗਾ, ਤੇਰੀ ਗਲਤੀ ਬਖਸ਼ ਦਿੱਤੀ ਜਾਵੇਗੀ, ਤੂੰ ਇਸਲਾਮ ਕਬੂਲ ਕਰ ਲੈ।
ਗੁਰੂ ਪਿਆਰੀ ਸਾਧ ਸੰਗਤ ਜੀ, ਕਹਿਣ ਲੱਗਿਆ ਕਿ ਮੈਨੂੰ ਤੈਨੂੰ ਅਸੀਂ ਬਖਸ਼ ਦੇਵਾਂਗੇ ਜੋ ਤੂੰ ਗਲਤੀ ਕੀਤੀ ਹੈ, ਇਸਲਾਮ ਨੂੰ ਕਬੂਲ ਕਰ ਲੈ। ਸ਼ਹਿਬਾਜ਼ ਸਿੰਘ ਨੇ ਉੱਥੇ ਤਰਕ ਦੇ ਨਾਲ ਉਸ ਦੀ ਹਰ ਗੱਲ ਨੂੰ ਖੰਡਨ ਕੀਤਾ। ਬੜੀਆਂ ਵਿਚਾਰਾਂ ਹੋਈਆਂ ਇਸਲਾਮ ਕਬੂਲ ਕਰਵਾਉਣ ਵਾਸਤੇ। ਕਹਿੰਦੇ ਨੇ ਕਿ ਦੋਨਾਂ ਪਿਓ ਪੁੱਤਰਾਂ ਨੂੰ ਫੜ ਕੇ ਤੇ ਕੈਦ ਖਾਨੇ ਦੇ ਵਿੱਚ ਸੁੱਟ ਦਿੱਤਾ ਗਿਆ। ਜਦੋਂ ਉਹਨਾਂ ਨੇ ਨਾਂਹ ਕਰ ਦਿੱਤੀ, ਪਿਓ ਪੁੱਤਰ ਦੋਨਾਂ ਨੂੰ ਵੱਖ ਰੱਖਿਆ ਗਿਆ। ਭਾਈ ਸ਼ਬੇਗ ਸਿੰਘ ਤੇ ਉਸ ਦੇ ਪੁੱਤਰ ਸ਼ਹਿਬਾਜ਼ ਸਿੰਘ ਨੂੰ ਪਹਿਲਾਂ ਪੁੱਤਰ ਕੋਲ ਗਏ, ਫੇਰ ਯਤਨ ਕੀਤਾ ਕਿ ਸ਼ਾਇਦ ਹੋ ਸਕਦਾ ਹੈ ਡਰਦੇ ਮਾਰੇ ਹੋਣੇ ਇਸਲਾਮ ਨੂੰ ਕਬੂਲ ਕਰ ਲੈਣ। ਪਹਿਲਾਂ ਪੁੱਤਰ ਕੋਲ ਗਏ, ਉਸ ਨੂੰ ਕਹਿੰਦੇ ਨੇ ਕਿ ਦੇਖ, ਤੇਰੀ ਅਜੇ ਜ਼ਿੰਦਗੀ ਕਾਫੀ ਪਈ ਹੈ, ਨੌਜਵਾਨ ਹੈ, ਤੂੰ ਖਾਣਾ ਪੀਣਾ ਹੰਢਾਉਣਾ ਅਜੇ, ਅਜੇ ਵੀ ਮੰਨ ਜਾ, ਇਸਲਾਮ ਨੂੰ ਕਬੂਲ ਕਰ ਲੈ ਤੇ ਤੈਨੂੰ ਹਰ ਤਰ੍ਹਾਂ ਦੀ ਤੈਨੂੰ ਹਰ ਤਰ੍ਹਾਂ ਦੀ ਸਹੂਲਤ ਦਿੱਤੀ ਜਾਵੇਗੀ। ਸ਼ਹਿਬਾਜ਼ ਸਿੰਘ ਕਹਿੰਦਾ ਹੈ ਕਿ ਜੇ ਸਿੱਖ ਖੋਪਰੀ ਲੁਹਾ ਕੇ ਸਿਦਕ ਪਾਲ ਸਕਦਾ ਹੈ, ਖੋਪਰੀ ਲੁਹਾ ਕੇ ਤੇ ਬੰਦ ਬੰਦ ਕਟਾ ਕੇ ਵੀ ਸਿਦਕ ਪਾਲ ਸਕਦਾ ਹੈ, ਤਾਂ ਮੈਨੂੰ ਕਹਿੰਦਾ ਸੱਜਣੋ ਕੋਈ ਭੈ ਨਹੀਂ, ਮੈਂ ਮੌਤ ਨੂੰ ਪ੍ਰਵਾਨ ਕਰ ਸਕਦਾ ਪਰ ਆਪਣੇ ਸਿਦਕ ਤੋਂ ਡੋਲ ਨਹੀਂ ਸਕਦਾ, ਸਿੱਖੀ ਨੂੰ ਨਹੀਂ ਛੱਡ ਸਕਦਾ। ਗੁਰੂ ਤੋਂ ਮੈਂ ਬੇਮੁਖ ਨਹੀਂ ਹੋ ਸਕਦਾ, ਪਰ ਆਪਣੇ ਸਿਦਕ ਤੋਂ ਕਦੀ ਡੋਲਾਂਗਾ ਨਹੀਂ। ਤੁਸੀਂ ਜੋ ਕਰਨਾ ਕਰ ਲਓ। ਇਹ ਜਵਾਬ ਦੇ ਦਿੱਤਾ ਸ਼ਹਿਬਾਜ਼ ਸਿੰਘ ਨੇ। ਤੇ ਉਸ ਤੋਂ ਬਾਅਦ ਭਾਈ ਸ਼ਬੇਗ ਸਿੰਘ ਦੇ ਕੋਲੇ ਗਏ, ਜਾ ਕੇ ਕਹਿਣ ਲੱਗੇ ਕਿ ਤੇਰਾ ਪੁੱਤਰ ਮੰਨ ਗਿਆ, ਝੂਠ ਮਾਰ ਦਿੱਤਾ ਹੈ ਜਾ ਕੇ ਭਾਈ ਸ਼ਬੇਗ ਸਿੰਘ ਨੂੰ ਕਿ ਤੇਰਾ ਪੁੱਤਰ ਤਾਂ ਮੰਨ ਗਿਆ, ਦੇਖ ਤੇਰਾ ਪੁੱਤਰ ਬਚ ਗਿਆ, ਤੇ ਜੇ ਤੂੰ ਵੀ ਇਸਲਾਮ ਨੂੰ ਕਬੂਲ ਕਰ ਲੈ ਤਾਂ ਚੰਗੀ ਗੱਲ ਹੈ, ਤੂੰ ਬੜਾ ਸਿਆਣਾ ਬੰਦਾ ਹੈ, ਕੋਈ ਅਗਿਆਨੀ ਥੋੜਾ ਹੈ, ਦੇਖ ਤੇਰਾ ਪੁੱਤਰ ਮੰਨ ਗਿਆ, ਤੂੰ ਵੀ ਇਸਲਾਮ ਨੂੰ ਕਬੂਲ ਕਰ ਲੈ। ਤੇ ਭਾਈ ਸਾਹਿਬ ਭਾਈ ਸ਼ਬੇਗ ਸਿੰਘ ਜੀ ਕਹਿਣ ਲੱਗੇ ਕਿ ਵਿਦਤਾ ਇਸ ਕਰਕੇ ਸੀ ਕਿ ਆਪਣੇ ਧਰਮ ਵਿੱਚ ਮੈਂ ਪਰਪੱਕ ਰਹਾਂ। ਜਦੋਂ ਨਹੀਂ ਮੰਨੇ, ਫਿਰ ਦੋਨਾਂ ਬਾਪ ਤੇ ਬੇਟੇ ਲਈ ਸਾਧ ਸੰਗਤ ਜੀ ਬੜੇ ਉਹਨਾਂ ਨੇ ਯਤਨ ਕੀਤੇ ਕਿ ਇਸਲਾਮ ਨੂੰ ਕਬੂਲ ਕਰ ਲਓ, ਜੋ ਕੁਝ ਤੁਹਾਨੂੰ ਸਹੂਲਤਾਂ ਚਾਹੀਦੀਆਂ ਨੇ ਮਿਲ ਜਾਣਗੀਆਂ। ਅਜੇ ਵੀ ਸਮਾਂ ਬਾਰ-ਬਾਰ ਉਹਨਾਂ ਨੂੰ ਇਹ ਗੱਲ ਕਹੀ ਗਈ, ਪਰ ਆਪਣੇ ਸਿਦਕ ਤੋਂ ਸੂਰਮੇ ਨਹੀਂ ਡੋਲੇ, ਨਾ ਮੰਨੇ। ਜਦੋਂ ਦੋਨੇ ਬਾਪ ਤੇ ਬੇਟੇ ਲਈ ਚਰਖੜੀਆਂ ਤਿਆਰ ਕੀਤੀਆਂ ਗਈਆਂ। ਵਿਚਾਰ ਆਪਾਂ ਕਰ ਰਹੇ ਹਾਂ ਅਰਦਾਸ ਬੇਨਤੀ ਦੀ, ਸ਼ਬਦ ਪੜ੍ਹ ਰਹੇ ਹਾਂ, ਚਰਖੜੀਆਂ ਤੇ ਚੜ੍ਹੇ, ਚਰਖੜੀਆਂ ਤਿਆਰ ਕੀਤੀਆਂ ਗਈਆਂ।